ਹਾਂ।
ਇੱਕ ਭਰਾ ਫਾਜ਼ਿਲਕਾ ਤੋਂ ਆਪਣਾ ਰਾਜੂ ਹੈ, ਫੂਡ ਦੇ ਨਾਂ ਤੇ ਚੈਨਲ ਆ ਉਹਦਾ।
ਹਾਂ।
ਉਹਦਾ ਯਾਰ ਬੜਾ ਉਦਾਸ ਹੋ ਕੇ ਫੋਨ ਲਾਇਆ ਬੰਦੇ ਨੇ, ਬੱਚਿਆਂ ਵਰਗਾ ਆਪਣੇ।
ਹਾਂ।
ਉਹ ਕਹਿੰਦਾ ਬਾਬਾ ਜੀ ਮੈਂ ਕਈ ਯੂਟਿਊਬਰਾਂ ਨੂੰ ਫੋਨ ਲਾਇਆ, ਕੋਈ ਕਿੰਨੇ ਪੈਸੇ ਮੰਗੀ ਜਾਂਦਾ, ਕੋਈ ਕਿੰਨੇ ਮੰਗੀ ਜਾਂਦਾ।
ਹਾਂ। ਹਾਂ।
ਜੀ ਮੈਂ ਪ੍ਰਮੋਸ਼ਨ ਕਰਾਉਣੀ, ਮੈਂ ਖਾਣੇ ਬਣਾਉਣੇ ਸਿਖਾਉਣਾ ਹੁੰਦਾ ਤੇ ਮੈਨੂੰ 60-65 ਵੀਡੀਓ ਪਾਈਆਂ ਵੀਆਂ ਮੇਰੀਆਂ ਹਨਾ।
ਹਾਂ। ਹਾਂ।
ਮੈਂ ਕਿਹਾ ਤੂੰ ਬੋਲ ਕੇ ਭੇਜ ਦੇ ਪੁੱਤ, ਜਿਵੇਂ ਭੇਜੇਗਾ ਮੈਂ ਪਾ ਦੂੰ। ਕਹਿੰਦਾ ਫਿਰ ਹੈਂ Csk Food ਹੈ ਨਾ, ਹਾਂ ਚੈਨਲ ਆ ਉਹਦਾ Csk Food।
Csk Food ਆ ਬਾਬਾ ਉਹਦਾ ਨਾਂ। ਹਾਂ। ਹੂੰ।
ਉਹ ਮੈਨੂੰ ਕਹਿੰਦਾ ਵੀ ਤੁਸੀਂ ਫਿਰ ਕਿੰਨੇ ਪੈਸੇ ਲਓਗੇ? ਮੈਂ ਕਹਿੰਦਾ ਪੁੱਤ ਅਸੀਂ ਤਾਂ 10 ਰੁਪਏ ਨਹੀਂ ਲੈਂਦੇ ਤੇਥੋਂ,
Csk Food 1313।
13 13 ਹਨਾ।
ਹਾਂ।
ਤੇ ਅਸੀਂ ਯਾਰ ਇਹਦਾ ਨਾਂ ਹਾਂ ਗੁਰਪ੍ਰੀਤ ਨਾਂ ਹੈ ਮੁੰਡੇ ਦਾ,
ਗੁਰਪ੍ਰੀਤ ਆ। ਚੱਕ ਸੈਦੋਕਾ।
Csk Food 1313 channel ਦਾ ਨਾਂ ਹੈ ਇਹਦਾ।
ਹਾਂ। ਹਾਂ।
ਤੇ ਯਾਰ ਆਪਾਂ ਇਹਦੀ ਹੈਲਪ ਕਰਨੀ ਹੈ, ਮੁੰਡਾ ਬੜਾ ਉਦਾਸ ਹੈ, ਖਾਣੇ ਬੜੇ ਸੋਹਣੇ ਬਣਾਉਂਦਾ ਹੈ ਤੇ ਇਹਦਾ ਅਸੀਂ ਸ਼ਾਰਟ ਵੀ ਪਾਵਾਂਗੇ, ਜਿਹੜਾ ਭਰਾ ਨੇ ਬੋਲਿਆ ਇਹਦੇ ਵੱਲੋਂ ਕੱਲ੍ਹ ਨੂੰ ਉਹਦਾ ਸ਼ਾਰਟ ਵੀ ਪਾਵਾਂਗੇ ਹਨਾ।
ਹਾਂ। ਹਾਂ। ਸਹੀ ਗੱਲ ਹੈ। ਹਾਂ, ਪਾਵਾਂਗੇ। ਹਾਂ।
ਸਾਰੇ ਭਰਾ ਜ਼ਰੂਰ ਹੈਲਪ ਕਰਿਓ।
ਹਾਂ।
ਅੱਛਾ ਮੈਂ ਇੱਕ ਗੱਲ ਅੱਜ ਤੇਰੇ ਨਾਲ ਕਰ ਰਿਹਾ ਸੀਗਾ ਦਿਨੇ, ਮੈਂ ਹੈਲੋ ਨਾਲ ਕਰ ਰਿਹਾ ਸੀ ਤਕਨੀਕ ਦੀ, ਵੀ ਹੁਨਰ ਦੀ, ਜਿਹੜਾ ਬੰਦੇ ਦੇ ਹੱਥ 'ਚ ਹੈ।
ਹਾਂ। ਹਾਂ। ਹਾਂ।
ਜਦੋਂ ਅਸੀਂ ਲੁਧਿਆਣੇ ਵਾਲਾ ਕਬਜ਼ਾ ਲਿਆ ਸੀ ਸਟਾਰ ਇਨਕਲੇਵ ਵਾਲਾ, ਇਹ 32 ਕਿੱਲੇ ਸੀ ਬਾਈ ਜੀ, 6 ਮਹੀਨੇ ਗੋਲੀ ਚੱਲੀ, ਤੇਰਾ ਨੋਨੀ ਵੀ ਇੱਥੇ ਹੁੰਦਾ ਸੀ ਸਾਡੇ ਕੋਲੇ,
ਹਾਂ। ਹਾਂ। ਅੱਛਾ।
ਠੀਕ ਹੈ ਨਾ।
ਠੀਕ ਹੈ।
6 ਮਹੀਨੇ ਨੋਨੀ ਡਰਾਉਂਦਾ ਹੁੰਦਾ ਸੀ ਉਦੋਂ ਸਾਰਿਆਂ ਨੂੰ।
ਹਾਂ। ਆਹੋ ਆਹੋ।
ਨੋਨੀ ਨੇ ਕਹਿਣਾ ਦੇਖ ਲੈ ਇਹਨਾਂ ਨਾਲ ਰਹਿਣਾ ਕਿਤੇ ਸੌਖਾ, ਦੇਖ ਸਰੇ ਵੱਜੇ, ਦੇਖ ਸਰੇ ਵੱਜੇ, ਸੀ ਸਾਲੇ ਦੇ ਮਾਤਾ ਦੇ ਦਾਗ।
ਹਾਂ। ਆਹੋ।
ਲੁਧਿਆਣੇ ਵਾਲੀ ਮੜੀਰ ਉਦੋਂ ਕੁੱਤੀ ਐ, ਕਦੇ ਕਦੇ ਟੀਕੇ ਨੂੰ ਚੀਰਾ ਦਵਾਇਆ ਵਾ ਸੀ, ਕਹਿੰਦਾ ਉਹਦੇ ਮੇਰੇ ਬੰਬ ਵੱਜਿਆ,
ਅੱਛਾ।
ਚੁੱਪ ਕਰ ਗਿਆ।